ਪਟਿਆਲਾ ਦੇ ਨਜ਼ਦੀਕੀ ਪਿੰਸਿੱਧੂਵਾਲ ਦੇ ਵਿੱਚ ਚਰਚ ਦੇ ਵਿੱਚ ਇੱਕ ਧਾਰਮਿਕ ਸਵਾ ਦੇ ਦੌਰਾਨ ਮੀਂਹ ਨੇਰੀ ਆਉਂਦੀ ਹੈ ਤੇ ਇਸ ਦੇ ਨਾਲ ਇੱਕ ਵਾਈਫਾਈ ਟਾਵਰ ਪੰਡਾਲ ਦੇ ਉੱਪਰ ਬੱਚੇ ਦੇ ਉੱਪਰ ਗਿਰਦਾ ਹੈ ਜਿਸ ਦੇ ਨਾਲ ਇੱਕ ਬੱਚੇ ਦੀ ਹੈ ਜੋ ਮੌਤ ਹੋ ਜਾਂਦੀ ਹੈ ਹਾਲਾਂਕਿ ਦੱਸਦੇ ਇਹ ਰਿਸ਼ਤੇਦਾਰਾਂ ਵੱਲੋਂ ਚਰਚ ਪ੍ਰਬੰਧਕਾਂ ਦੇ ਉੱਪਰ ਗੰਭੀਰ ਰੋਸ ਰੋਪਣ ਹੈ ਜੋ ਲਗਾਏ ਗਏ ਨਹੀਂ ਉੱਥੇ ਦੂਜੇ ਪਾਸੇ ਵੀ ਦੱਸਦੀ ਕਿ ਚਰਚ ਤੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਟਾਵਰ ਨੂੰ ਸਾਰਾ ਦੇਣ ਦੇ ਲਈ ਜੋ ਤਾਰਾਂ ਲਗਾਈਆਂ ਗਈਆਂ ਸੀ ਉਸ ਨੂੰ ਕਿਸੇ ਵਿਅਕਤੀ ਵੱਲੋਂ ਕਰ ਦਿੱਤਾ ਗਿਆ ਜਿਸ ਦੇ ਵਜੇ ਦੇ ਨਾਲ ਇਹ ਦੁਰਘਟਨਾ ਹੁੰਦੀ ਹੈ ਤੇ ਬੱਚੇ ਦੀ ਮੌਤ ਹੋ ਜਾਂਦੀ ਹੈ ਅਤੇ ਫਿਲਹਾਲ ਬੱਚੇ ਦੀ ਜੋ ਡੈੱਡ ਬੋਡੀ ਹੈ ਉਸ ਨੂੰ ਜਿੰਦਰਾ ਹਸਪਤਾਲ ਦੀ ਮੌਤਸਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਇਸ ਸਬੰਧੀ ਰਿਸ਼ਤੇਦਾਰਾਂ ਅਤੇ ਚਰਚ ਦੇ ਪ੍ਰਬੰਧਕਾਂ ਨੇ ਕੀ ਕਿਹਾ ਆਉ ਤੁਹਾਨੂੰ ਵੀ ਸੁਣਾਉਨੇ ਆ ਮੇਰਾ ਨਾਮ ਇਸਰ ਸਿੰਘ ਆ ਜੀ ਇਸਰ ਸਿੰਘ ਫੌਜੀ ਜੀ ਇਸ਼ਰ ਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਮਾਮਲਾ ਕੀ ਹੋਇਆ ਜੀ ਅਸੀਂ ਪਿੰਡ ਖੁਸਰਪੁਰ ਤੋਂ ਆ ਪਟਿਆਲਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ ਤੇ ਮਾਮਲਾ ਕੁਝ ਨਹੀਂ ਮੇਰਾ ਭਰਾ ਇੱਕ ਗਰੀਬ ਗਰੀਬ ਸਥਿਤੀ ਦਾ ਸੀ ਗਰੀਬ ਗਰੀ ਪਰਿਵਾਰ ਨਾਲ ਸੀ ਬਿਲਕੁਲ ਉਹਦੀ ਮਾੜੀ ਸਥਿਤੀ ਸੀ ਉਹਨੂੰ ਦੇਖ ਕੇ ਉਹਦੇ ਕੁਝ ਬੰਦਿਆਂ ਨੇ ਉਸਨੂੰ ਭਲਾ ਬਚਲਾ ਕੇ ਨਾਲ ਲਗਾਇਆ ਉਸਨੂੰ ਚਰਚ ਦੇ ਥਰੂ ਬੰਦੇ ਭੇਜ ਕੇ ਉਸਨੂੰ ਕੀਤਾ ਗਿਆ ਵੀ ਅਸੀਂ ਤੈਨੂੰ ਪੈਸੇ ਦੇਵਾਂਗੇ ਲਾਲਚ ਦੇਵਾਂਗੇ ਵੀ ਸਾਡੇ ਧਰਮ ਨੂੰ ਆਪਣਾ ਤੇ ਉਸਨੂੰ ਟੌਰਚਰ ਕੀਤਾ ਗਿਆ ਲਾਲਚ ਦੇ ਕੇ ਮਨਵਾਇਆ ਗਿਆ ਉਸਨੂੰ ਤੇ ਆਪਣੇ ਨਾਲ ਰਲਾਇਆ ਗਿਆ ਉਸਨੂੰ ਲਾਲਚ ਦੇ ਕੇ ਤੇ ਉਸ ਤੋਂ ਬਾਅਦ ਇਹਨੂੰ ਚਰਚ ਨਾਲ ਜੁੜ ਗਿਆ ਜੀ ਉਹ ਕੁਝ ਟਾਈਮ ਲਈ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦਿੱਤੇ ਗਏ ਨੇ ਉਹਨਾਂ ਨੇ ਛੋਟਾ ਮੋਟਾ ਆਪਣਾ ਘਰਵਾਰ ਬਣਾਇਆ ਬਿਲਕੁਲ ਗਰੀਬ ਸਥਿਤੀ ਦੇ ਵਿੱਚ ਸੀ ਜਿਸ ਨਾਲ ਉਹਦਾ ਚਲੋ ਪਰਿਵਾਰ ਦਾ ਥੋੜਾ ਜਿਹਾ ਜੀਵਾਰਾ ਹੋਣ ਲੱਗਿਆ ਹਨਾ ਉਸ ਤੋਂ ਬਾਅਦ ਫਿਰ ਚਰਚ ਵਾਲੇ ਕਹਿਣ ਲੱਗੇ ਤੂੰ ਹਰ ਹਫ਼ਤੇ ਦੋ ਹਫ਼ਤੇ ਦੇ ਵਿੱਚ ਦੋ ਵਾਰ ਚਰਚਾ ਆਉਣਾ ਤੇ ਦਸਵਾਂ ਹਿੱਸਾ ਦੇਣਾ ਜੋ ਵੀ ਤੇਰੇ ਘਰ ਦੀ ਇਨਕਮਾਂ ਜਿੰਨੀ ਵੀ ਤੇਰੇ ਘਰ ਦੀ ਇਨਕਮ ਆ ਉਹਦੇ ਵਿੱਚ ਦਸਵਾਂ ਹਿੱਸਾ ਹਫ਼ਤੇ ਦੇ ਵਿੱਚ ਦੋ ਵਾਰ ਚਰਚ ਨੂੰ ਦੇਣਾ ਤੇ ਅੱਜ ਐਤਵਾਰ ਦਾ ਦੇਣਾ ਤੇ ਸਿੱਧੂ ਵਾਲਾ ਸਾਈਡ ਚਰਚ ਬਣੀ ਹੋਈ ਆ ਉੱ ਉੱਥੇ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ ਉੱਥੇ ਸੁਣਦੇ ਕਹਿੰਦੇ ਆ ਵੀ ਉੱਥੇ ਕੋਈ ਟਾਵਰ ਦੀ ਚੀਜ਼ ਗਿਰੀ ਆ ਉਹ ਚਰਚ ਦੀ ਨਾਲ ਗੱਲੀ ਆ ਜਦੋਂ ਇੰਨੀ ਸੰਗਤ ਉੱਥੇ ਜਾ ਰਹੀ ਆ ਚਲੋ ਧਰਮਕਸਤਾਨ ਤੇ ਜਾ ਰਹੇ ਨੇ ਮੰਨ ਰਹੇ ਨੇ ਉਹ ਚਰਚ ਦੀ ਜ਼ਿੰਮੇਵਾਰੀ ਬਣਦੀ ਆ ਉੱਥੇ ਕੋਈ ਸੁਵਿਧਾ ਹੋਵੇ ਹਨਾ ਜੀ ਤੇ ਤਾਂ ਕਿ ਕੱਲ ਨੂੰ ਕੋਈ ਐਕਸੀਡੈਂਟ ਨਾ ਹੋ ਸਕੇ ਉਹਨਾਂ ਦੀ ਨਾਲ ਗੱਲੀ ਕਾਰਨ ਸਾਡੇ ਬੱਚੇ ਦੀ ਡੈਥ ਹੋ ਗਈ ਜੀ ਵੀ ਕਹਿੰਦੇ ਨੇ ਸਾਨੂੰ ਦੋ ਬਾਈ ਜੀ ਤੁਸੀਂ ਕਹਿੰਦੇ ਲਾਲਚ ਦਿੱਤਾ ਜਾਂਦਾ ਕਿੰਨਾ ਵਕਤੇ ਵੱਲੋਂ ਲਾਲਚ ਦਿੱਤਾ ਜਾਂਦਾ ਇਹ ਚਰਚ ਵਾਲੇ ਚਰਚ ਵਾਲੇ ਵੱਲੋਂ ਜੀ ਕੋਈ ਨਾਮ ਨੂੰ ਪਤਾ ਨਹੀਂ ਨਾਮ ਉਹ ਬਾਈ ਮੈਂ ਭੁੱਲ ਗਏ ਜੀ ਤ ਤੇ ਗੁਰਿੰਦਰ ਮੱਖਣ ਨਾਮ ਆਈ ਉਹਨਾਂ ਦਾ ਉਹ ਉਹਨਾਂ ਦੇ ਵੱਲੋਂ ਬੰਦੇ ਭੇਜ ਕੇ ਸਾਡੇ ਪਰਿਵਾਰ ਨੂੰ ਵੀ ਟੌਰਚਰ ਕੀਤਾ ਜਾਂਦਾ ਤੇ ਲਾਲਚ ਦਿੱਤਾ ਜਾਂਦਾ ਵੀ ਤੁਸੀਂ ਸਾਡੇ ਵਿੱਚ ਆਓ ਅਸੀਂ ਤੁਹਾਨੂੰ ਥੋੜੇ ਬਹੁਤੇ ਪੈਸੇ ਦਵਾਂਗੇ ਸਾਡੇ ਚਾ ਧਰਮ ਨਾਲ ਜੁੜੋ ਜੋ ਵੀ ਤੁਹਾਨੂੰ ਸੁਵਿਧਾ ਤੇ ਲੋੜ ਆਸੀ ਉਹ ਦਵਾਂਗੇ ਤੁਹਾਡੇ ਘਰ ਮਕਾਨ ਬਣਾ ਕੇ ਦਵਾਂਗੇ ਪਿੱਛੇ ਜੀ ਇੱਕ ਮੇਰੇ ਮਾਮਾ ਜੀ ਦੇ ਬੇਟੇ ਦੀ ਡੈਥ ਹੋਈ ਆ ਉਹ ਗੁਰਸ ਅੰਮ੍ਰਿਤ ਅੰਮ੍ਰਿਤਧਾਰੀ ਨੇ ਸਾਰਾ ਪਰਿਵਾਰ ਉਹਨਾਂ ਨੂੰ ਵੀ ਲਾਲਚ ਦਿੱਤਾ ਗਿਆ ਕਹਿੰਦੇ ਅਸੀਂ ਤੁਹਾਡਾ ਘਰ ਬਣਾਵਾ ਕੇ ਦਵਾਂਗੇ ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਸਰਨ ਦੀ ੱਟਾਂ ਦਾ ਮਕਾਨ ਬਣਿਆ ਹੋਇਆ ਪਿਛਲੇ 2.5 ਮਹੀਨੇ ਪਹਿਲਾਂ ਉਹਨਾਂ ਦੇ ਬੇਟੇ ਦੀ ਐਕਸੀਡੈਂਟ ਡੈਥ ਹੋਈ ਐ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਉਨਨ ਤੇ ਵੀ ਜਾ ਕੇ ਟੌਰਚਰ ਕੀਤਾ ਗਿਆ ਉਹਨਾਂ ਨੂੰ ਲਾਲਚ ਦਿੱਤਾ ਗਿਆ ਕਹਿੰਦੇ ਤੁਸੀਂ ਸਾਡੇ ਧਰਮ ਦੇ ਵਿੱਚ ਆਓ ਅਸੀਂ ਉਹਨੂੰ ਮਕਾਨ ਬਣਾ ਕੇ ਦੇਵਾਂਗੇ ਪਰ ਅੱਜ ਅੱਜ ਬੱਚੇ ਦੀ ਡੈਥ ਹੋ ਚੁੱਕੀ ਹੈ ਹਾਂਜੀ ਅੱਜ ਕੀ ਨਾਮ ਦੀ ਬੱਚੇ ਦਾ ਬੱਚੇ ਦਾ ਨਾਮ ਤੇ ਆ ਮਾਨ ਸਿੰਘ ਕਹਿੰਦੇ ਮਾਨ ਸਿੰਘ ਰਜਿੰਦਰ ਰਜਿੰਦਰ ਸਿੰਘ ਮਾਨ ਹਾਂਜੀ ਉਮਰ ਉਹਨਾਂ ਦੀ 16 ਸਾਲ ਨੂੰ ਮਰੀ ਜੀ ਇਕੱਠੇ ਹੋਏ ਨੇ ਪਰਿਵਾਰ ਇਕੱਠਾ ਹੋਇਆ ਮਾਪੇ ਉਹਦੇ ਕਹਿੰਦੇ ਉਧਰ ਨੇ ਕਹਿੰਦੇ ਨਹੀਂ ਮਾਂ ਤਾਂ ਉਹਦੀ ਮਾਂ ਤਾਂ ਹੋਸਟ ਨਹੀਂ ਹੈ ਯਾਰ ਉਹਨਾਂ ਦੀ ਮਾਂ ਤਾਂ ਹੋਸਟ ਨਹੀਂ ਹੈ ਬੱਚੇ ਦੇ ਡੈਡੀ ਉਹ ਡੈਡੀ ਕਿਸੇ ਉਹ ਕਿਸੇ ਕੰਮ ਗਏ ਹੋਏ ਸੀ ਰਜਿੰਦਰ ਗਏ ਹੋਏ ਸੀ ਕੰਮ ਉਹ ਕੱਲ੍ਹ ਦੇ ਗਏ ਹੋਏ ਨੇ ਕਿਸੇ ਕੰਮ ਕਰਨ ਲਈ ਸੀ ਉਹਨਾ ਮੰਗ ਕੀ ਕਰਦੇ ਹੋ ਮੰਗ ਅਸੀਂ ਸਾਫ਼ ਚਾਹਨੇ ਆਂ ਸਾਫ਼ ਚਾਹਨੇ ਜਿਵੇਂ ਆਪਣੇ ਅਸੀਂ ਅਸੀਂ ਇਹ ਚੀਜ਼ ਸਰ ਅੱਜ 2 ਘੰਟੇ ਦੇ ਵਿੱਚ ਨਾ ਸਰ ਅੱਥੇ ਜਦੋਂ ਇਹ ਐਕਸੀਡੈਂਟ ਹੋਇਆ ਚਲੋ ਕੁਝ ਵੀ ਹੋਇਆ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ ਸਾਨੂੰ 2.5 3 ਘੰਟੇ ਬਾਅਦ ਹੀ ਤਲਾਸ਼ ਕੀਤਾ ਗਿਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਅਸੀਂ ਕੋਈ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਉਹਨਾਂ ਨੂੰ ਹੁਣ ਸਿੱਧੂ ਵਾਲ ਕੜਾ ਦੂਰ ਆ ਆਪਣੇ ਪਟਿਆਲੇ ਦੇ ਬੰਨੇ ਪ੍ਰਮੰਨੀ ਅਸਤਵਾਲ ਨਹੀਂ ਖਰਚਾ ਸੀ ਆਪ ਕਰਦੇ ਅਸੀਂ ਆਪਣਾ ਘਰ-ਬਾਰ ਵਿੱਚ ਕੇ ਆਪਣੇ ਬੱਚੇ ਦੀ ਜਾਨ ਪਚਾਉਂਦੇ ਜੇ ਸਾਨੂੰ ਐਟ ਆ ਟਾਈਮ ਦੱਸਦੇ ਸਾਨੂੰ 3 ਘੰਟੇ ਬਾਅਦ ਸਲਾਹ ਕਰ ਰਹੇ ਨੇ ਕਿ ਤੁਹਾਡੇ ਬੇਟ ਦੀ ਡੈਥ ਹੋ ਗਈ ਅਮਰਦੇ ਜਵਾਬ ਦੇ ਚੁੱਕੇ ਨੇ ਸਿਰਜਿੰਦਰ ਲੈ ਕੇ ਆ ਰਹੇ ਹਾਂ ਜਦੋਂ ਅਸੀਂ ਸਾਰ ਪਰਿਵਾਰਕ ਮੈਂਬਰ ਪਹੁੰਚਾ ਸਾਡਾ ਬੇਟ ਦੇ ਮੇਨ ਪਾਸਟਰ ਨੇ ਜਾਂ ਮੂਹਤਵਰ ਬੰਦੇ ਨੇ ਜਿਹੜੇ ਨੇ ਮੇਨ ਨਜ਼ਦੀਕ ਹੁੰਦੇ ਨੇ ਪਾਸਟਰਾਂ ਦੇ ਵੱਡੇ ਪਾਸਟਰਾਂ ਦੇ ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੋਣ ਤੋਂ ਪਹਿਲਾਂ 2 ਘੰਟੇ 2 ਦਿਨ ਇੱਕ ਦਿਨ 2 ਦਿਨ ਜਾਂ 2 ਘੰਟੇ ਪਹਿਲਾਂ ਸ ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ ਅਸੀਂ ਇਹ ਕਹਿੰਨੇ ਵੀ ਹਿੰਦੂਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਿਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ ਠੀਕ ਹੈ ਨਹੀਂ ਅਸੀਂ ਇਹ ਮੰਗ ਕਰਦੇ ਹਾਂ ਕੋਈ ਵੀ ਪਾਸਟਰ ਹਿੰਦੂਸਤਾਨ ਦਾ ਬਾਹਰਲੀ ਘੰਟੀ ਦਾ ਸਾਡੇ ਬੱਚੇ ਦੇ ਵਿੱਚ ਜਾਨ ਪਾ ਦੇ ਆ ਕੇ ਸਾਡੇ ਬੱਚੇ ਜਾਨ ਪਾ ਦੇ ਸਾਡਾ ਸਾਡਾ ਪਿੰਡ ਮੰਨਣ ਨੂੰ ਤਿਆਰ ਹੈ ਹੁਣ ਪਰਿਵਾਰ ਕੀ ਚਾਹੁੰਦਾ ਤੁਸੀਂ ਕੀ ਚਾਹੁੰਦੇ ਹੋ ਕਾਰਵਾਈ ਕੀ ਹੈ ਸਰਸੀ ਇਹ ਚੰਨੇ ਸਾਡੇ ਬੱਚੇ ਦੇ ਜੋਂਦਾ ਕਰਕੇ ਦਵੇ ਪਾਸਟਰ ਹਾਂ ਇਹਨਾਂ ਦਾ ਪਾਸਟਰ ਅਸੀਂ ਅਸੀਂ ਪੈਸਾ ਕੀ ਕਰਨਾ ਪੈਸਾ ਦਾ ਅਸੀਂ ਖੁਦ ਲਾ ਦਾਂਗੇ ਜੀ ਤੁਹਾਨੂੰ ਦੱਸਿਆ ਜਾਣਕਾਰੀ ਦਿੱਤੀ ਹੈ ਹਾਂ ਜੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਜੀ ਪੁਲਿਸ ਦੇਖੋ ਜੀ ਹੁਣ ਕਹਾ ਕਹਿੰਦੇ ਤੁਹਾਨੂੰ ਪਤਾ ਜੀ ਮੈਂ ਕਿ ਮੈਂ ਦਾ ਉਹ ਕਹਿੰਦੇ ਆਪਾਂ ਕਾਰਵਾਈ ਕਰਾਂਗੇ ਹੁਣ ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ ਜੀ ਹੁਣ ਚਰਚ ਬੋਲੋ ਵੀ ਉਹਨੂੰ ਫੋਨ ਆ ਕਿਤੇ ਤੁਸੀਂ ਪ੍ਰੋਟੈਸਟ ਕਰੋਗੇ ਕੋਈ ਹੈ ਤਾਂ ਹਾਂ ਜੀ ਅੱਜ ਧਰਨਾ ਲਾਵਾਗੇ ਜੀ ਹਾਂ ਜੀ ਹਾਂ ਜੀ ਹਾਂ ਜੀ ਕਰਾਂਗੇ ਜੀ ਜੇਕਰ ਜੇਕਰ ਸਾਨੂੰ ਸਾਹਿਬ ਨਹੀਂ ਮਿਲਦਾ ਸੀ ਧਰਨਾ ਲਾਵਾਗੇ ਅਸੀਂ ਬੱਚੇ ਦਾ ਸੰਸਤ ਕਰਨ ਨਹੀਂ ਕਰਦੇ ਮੈਂ ਥੋੜਾ ਮੇਰੇ ਨਾਮ ਲਾਲ ਸਿੰਘ ਆ ਜੀ ਲਾਲ ਸਿੰਘ ਜੀ ਪੂਰਾ ਮਾਮਲਾ ਕੀ ਹੋਇਆ ਅੱਜ ਪੂਰਾ ਮਾਮਲਾ ਇਹੀ ਹੈ ਜੀ ਮੈਂ ਇਹ ਰਜਿੰਦਰ ਸਿੰਘ ਜੋ ਹੈ ਮੇਰੇ ਭਰਾ ਦੇ ਭਰਾ ਦਾ ਪੁੱਤ ਹੈ ਜਾਨੀ ਕਿ ਮੇਰਾ ਵੀ ਪੁੱਤ ਹੈ ਸੀਗਾ ਜੀ ਤੇ ਇਹ ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦਾ ਮਗਰਮਗਰ ਲੱਗ ਕੇ ਇਹ ਚਰਚਾ ਵਾਲਿਆਂ ਦੇ ਨਾਲ ਆਲੇ-ਹਿਲੇ ਨਾਲ ਜੁੜੇ ਹੋਏ ਨੇ ਸਾਨੂੰ ਵੀ ਕਈ ਵਾਰ ਇਹਨੇ ਮੈਂ ਮੇਰਾ ਨਾਮ ਲਾਲ ਸਿੰਘ ਆ ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਆ ਅਸੀਂ ਗੁਰੂ ਘਰ ਨਾਲ ਜੁੜੇ ਹੋਏ ਆ ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚੇ ਦੇ ਵਿੱਚ ਆਓ ਸਾਡੇ ਨਾਲ ਇਹਦੇ ਨਾਲ ਜੁੜੋ ਸਾਨੂੰ ਕਹਿੰਦੇ ਵੀ ਨਹੀਂ ਜੋ ਸਾਡਾ ਧਰਮ ਕਹਿੰਦਾ ਅਸੀਂ ਜੋ ਧਰਮ ਦੇ ਵਿੱਚ ਸਾਨੂੰ ਪੈਦਾ ਹੋਇਆ ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ ਗੁਰੂ ਘਰ ਨੂੰ ਮੰਨਦੇ ਆ ਸਾਡੇ ਉਧਰ ਨਾਲ ਸ਼ਰਦਾ ਜੀ ਉੱਤੇ ਮੁਤਾਬਕ ਲੈ ਕੇ ਇਹ ਪਤਾ ਨਹੀਂ ਮੈਨੂੰ ਇਹ ਜਿਹਦਾ ਜਿਹਦਾ ਬੇਟਾ ਪੂਰਾ ਹੋਇਆ ਇਹ ਭਤੀਜਾ ਮੇਰਾ ਇਹ ਵੀ ਮੈਨੂੰ ਕਈ ਵਾਰ ਕਹਿੰਦਾ ਰਿਹਾ ਚਾਚਾ ਜੀ ਤੁਸੀਂ ਨਾਲ ਚੱਲੋ ਨਾਲ ਚੱਲੋ ਸਾਡੇ ਚਰਚਾ ਚੱਲੋ ਕਸੀ ਸਾਨੂੰ ਨੇ ਲੋੜ ਚੇਤੀ ਜੇ ਫਿਰ ਅੱਜ ਇਹ ਬਾਹਰ ਐਤਵਾਰ ਹਰ ਵੀਰਵਾਰ ਉੱਥੇ ਚਰਚੇ ਦੇ ਵਿੱਚ ਲੈ ਕੇ ਬੱਚਿਆਂ ਨੂੰ ਬੜੇ ਰਹਿੰਦੇ ਨੇ ਪਤਾ ਨਹੀਂ ਕੀ ਚੱਕਰ ਆ ਜੀ ਉੱਥੇ ਕੋਈ ਦਸਵੰਤ ਵੀ ਦਿੰਦੇ ਨੇ ਕੋਈ ਪੈਸਾ ਵੀ ਦਿੰਦੇ ਨੇ ਆਈ ਵਾਰ ਇਹ ਉਹ ਲੈ ਕੇ ਆਂਦੇ ਨੇ ਆਈ ਐਤਵਾਰ ਘਰ ਹੀ ਲਿਆਦੇ ਨੇ ਕੋਈ ਉੱਥੇ ਦਾਲ ਸਬਜ਼ੀ ਜੋ ਕੋਈ ਬੱਚੇ ਦੀ ਸਾਨੂੰ ਵੀ ਦਿੰਦੇ ਨੇ ਅਸੀਂ ਲੈਂਦੇ ਨਹੀਂ ਅਸੀਂ ਕਸਨ ਨਹੀਂ ਜੋ ਗੁਰੂ ਜੀ ਇਹ ਮੰਗ ਕਰਦੇ ਆ ਜੀ ਅਸੀਂ ਸਾਨੂੰ ਆਪਣਾ ਇਨਸਾਫ ਚਾਹੀਦਾ ਸਾਨੂੰ ਆਪਣਾ ਕਿਉਂਕਿ ਜੋ ਇਸ ਨੇ ਸਾਡਾ ਬੱਚਾ ਇੱਕੋ ਇੱਕ ਬੱਚਾ ਸਾਡਾ ਘਰ ਦਾ ਚਿਰਾਗ ਬੁੱਝ ਚੁੱਕਾ ਹੈ ਇਹਨਾਂ ਚਰਚਾਂਾਂ ਦੀ ਵਜ੍ਹਾ ਦੇ ਨਾਲ ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਪ੍ਰੈਸ਼ਰ ਪਾਣ ਦੇ ਵੀ ਸਾਡਾ ਬੱਚਾ ਗਿਆ ਚਲਾ ਗਿਆ ਸਾਨੂੰ ਸਿਰਫ ਆਪਣੇ ਬੱਚੇ ਦੀ ਉਹ ਚਾਹੀਦਾ ਸਾਨੂੰ ਧੰਨਵਾਦ ਜੀ ਕੀ ਹਾਸਾ ਹੋਇਆ ਜੀ ਇਹ ਮੈਂ ਬਤੌਰ ਚਰਚ ਪ੍ਰੈਜ਼ੀਡੈਂਟ ਪਟਿਆਲਾ ਜੀ ਸਾਡੀ ਚਰਚ ਦੇ ਵਿੱਚ ਵਿਸ਼ਵਾਸੀ 2 ਸਾਲ ਤੋਂ ਆ ਰਹੇ ਨੇ ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਮੁੰਡਾ ਆਦਰ ਨਾਲ ਕਰਦਾ ਸੀਗਾ ਕੱਲ ਕਿੱਥੇ ਸੜਾ ਕੇ ਟਾਵਰ ਹੇਟ ਲੱ ਲੁਕਿਆ ਸੀ ਇਹ ਤੋਂ ਵਾਈਫਾਈ ਚਰਜ ਕੰਮ ਕਰਦਾ ਸੀ ਉਹ ਟਾਵਰ ਦੇ ਰਿਪਟਾਂ ਨਾਲ ਦੇ ਗਵੰਡੀ ਨੇ ਪੜਤੀਆਂ ਸਾਨੂੰ ਕਿਸੇ ਤੋਂ ਪਤਾ ਲੱਗਿਆ ਅਸੀਂ ਉਹਨੂੰ ਕਿਹਾ ਵੀ ਕਹਿੰਦਾ ਮੈਂ ਠੀਕ ਕਰਾ ਦਿੰਦਾ ਇਹਨ ਬਿਟਵੀਨ ਅਜ ਰਹਿੰਦੀ ਬੰਦਗੀ ਸੀ ਉਤੇ ਬੰਦਗੀ ਦੌਰਾਨ ਰਾਣਾਦੋਂ ਨੇ ਨਾ ਮੀਚ ਖੜਾ ਗਿਆ ਹਾਦਸਾ ਵਾਪਰ ਗਿਆ ਉਹ ਟਾਵਰ गिर ਗਿਆ ਇਹ ਬੱਚੇ ਦੇ ਸਿਰ ਤੇ ਉਤੇ ਅਸੀਂ ਫਟਾਫੜੇ ਨੂੰ ਚੱਕ ਕੇ ਹਸਪੀਟਲ ਚ ਲਿਆਂਦਾ ਮਸੀਹ ਸ਼ਾਹ ਭਾਈ ਸਾਹਰੇ ਚ ਪੂਰਾ ਰੋਸ ਹੈ ਅਸੀਂ ਚੰਨੇ ਆ ਵੀ ਜਿਹੜੇ ਬੰਦੇ ਨੇ ਰਿਫਟਾਂ ਪੱਟੀਆਂ ਉਹ ਤੇ ਸਖਤ ਸਖਤ ਕਾਰਵਾਈ ਹੋਈ ਹੈ ਅਧੀਨ ਅੰਗਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ ਟਾਵਰ ਨੂੰ 3 ਸਾਲ ਹੋ ਗਏ ਲੱਗੇ ਨੂੰ ਕਿੰਨੀਆਂ ਮਈਆਂ ਚੱਖਾਂ ਨੇ ਹਨੇਰੀਆਂ ਆਈਆਂ ਕਿਤੇ ਵੀ ਕੁਝ ਨਹੀਂ ਹੋਇਆ ਅਜੇ ਤੱਕ ਉਸ ਚਰਚ ਚ ਇਸ ਤਰ੍ਹਾਂ ਫੋਦੀ ਅੰਗਲੀ ਕਰਕੇ ਇਹ ਕਿਸ ਦਾ ਬੱਚਾ ਠੀਕ ਹੈ ਜੀ 16 ਸਾਲ ਦਾ ਬੱਚਾ ਜੀ ਨਾਮ ਕੀ ਹੈ ਪ੍ਰੇਮਿੰਦਰ ਜੀ ਕਿੱਥੇ ਦਾ ਰਹਿਣ ਵਾਲਾ ਇਹ ਚਰਚ ਚਰਚ ਕੋਸਰੋ ਬਣ ਰਿਹਾ ਹੈ ਜੀ ਅੱਜ ਕੀ ਸਮਾਗਮ ਕੀ ਚੱਲ ਰਹੀ ਸੀਗਾ ਸਾਡੀ ਐਤਵਾਰ ਨੂੰ ਚਰਚ ਤਾਂ ਬੰਦ ਕੀ ਹੁੰਦੀ ਹੈ ਜੀ ਪੌਂਜ਼ਰਾਂ ਨੇ ਹੱਥ ਉਹਦੋਂ ਨਾਲ ਕਿੰਨੇ ਕੁ ਲੋਕ ਇਸ ਤੇ ਜੱਪੀ ਹੋਏ ਜੀ ਕੋਈ ਰਖਮੀ ਨਹੀਂ ਹੋਇਆ ਜੀ ਦੋ ਜਣੇ ਹੋਏ ਸੀ ਇੱਕ ਬਿਲਕੁਲ ਠੀਕ ਹੈ ਜੀ ਠੀਕ ਹੈ ਜੀ ਇੱਕ ਬਿਲਕੁਲ ਠੀਕ ਹੈ ਮੋਢੇ ਤੇ ਲੱਗੀ ਸੀ ਸੀਟੀ ਸਕੈਨ ਦੀ ਰਿਪੋਰਟ ਆਣੀ ਬਾਕੀ ਹੈ ਇਹਦੇ ਸਿਰ ਤੇ ਲੱਗੀ ਇਹਦੀ ਇਹ ਟਾਵਰ ਕਿਹਦੀ ਜਗ੍ਹਾ ਦੇ ਵਿੱਚ ਕਿਹੜੀ ਜਗ੍ਹਾ ਦੇ ਵਿੱਚ ਚਰਚ ਦੀ ਜਗ੍ਹਾ ਦੇ ਵਿੱਚ ਚਰਚ ਦੀ ਜਗ੍ਹਾ ਦੇ ਵਿੱਚ ਜਿਹੜਾ ਬੰਦੇ ਨੇ ਰਿਫਟਾ ਪੱਟੀਆਂ ਦੇ ਹਾਂਜੀ ਤੁਸੀਂ ਉਹਦੇ ਖਿਲਾਫ ਵੀ ਪੁਲਿਸ ਨੂੰ ਪੰਚਾਇਤੀ ਸ਼ਿਕਾਇਤ ਕੀਤੀ ਹੋਈ ਹੈ ਪੰਚਾਇਤ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਜੀ ਪਹਿਲਾਂ ਕੀਤੀ ਸੀ ਐਕਸੀਡੈਂਟ ਇਨਸੀਡੈਂਟ ਤੋਂ ਬਾਅਦ ਕੀਤੀ ਸਾਡੇ ਕੱਲ ਅਸੀਂ ਉਹਨਾਂ ਦੇ ਨਜ਼ਰ ਚ ਲਿਆਤਾ ਸੀ ਅੱਜ ਉਹਨਾਂ ਨੇ ਜਿਹੜੀ ਕਾਰਵਾਈ ਹੋਈ ਹੈ ਤੇ ਅਸੀਂ ਨਾਲ ਦੇ ਨਾਲ ਦੱਸ ਕੇ ਰਿਪੇਅਰ ਕਰਾਤੀ ਉਧਾਨਾ ਗੁਰਮੀਲ ਸਿੰਘ ਦਾ ਜਿਹੜੇ ਬੰਦੇ ਨੇ ਪੱਟੀਆਂ ਹਾਂਜੀ ਹਾਂਜੀ